ਵਰਲਡ ਬੈਂਕ ਨੇ ਨਵੀਂ ਫਿਗਰ ਜਾਰੀ ਕੀਤੀ ਆ, ਜਿਹਦੇ ਬਿਹਾਫ ਤੇ ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਐਕਸਟਰੀਮ ਪਾਵਰਟੀ ਦੀ ਜੋ ਦਰ ਸੀ, ਉਹ ਬਹੁਤ ਜ਼ਿਆਦਾ ਘਟ ਗਈ ਹੈ। ਜੋ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਉਹਨਾਂ ਨੇ ਫਿਗਰਾਂ ਜਾਰੀ ਕੀਤੀਆਂ ਸੀ ਕਿ ਸੋਲਾਂ ਪੁਆਇੰਟ ਦੋ ਪਰਸੈਂਟ ਸੀ, ਉਹ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੋ ਪੁਆਇੰਟ ਤਿੰਨ ਪਰਸੈਂਟ ਰਹਿ ਗਈ ਆ। ਸੋ ਇਹ ਤੁਹਾਨੂੰ ਵੀ ਦਿਖ ਰਿਹਾ ਹੋਣਾ ਕਿ ਕਿੰਨੀ ਕੁ ਜੋ ਗਰੀਬੀ ਆ, ਉਹ ਘਟੀ ਆ ਜਾਂ ਵਧੀ ਆ। ਠੀਕ ਆ, ਆਪਾਂ ਫਿਗਰਾਂ ਦੇ ਸਿਰ ਤੇ ਦੇਖਦੇ ਆ ਕਿ ਕੀ ਹੋਇਆ। ਇੰਡੀਆ ਦੇ ਵਿੱਚ ਜੋ ਗਰੀਬ ਬੰਦਾ ਸੀ ਨਾ, ਘੱਟੋ ਘੱਟ ਛੇ ਕਰੋੜ ਤੀਹ ਲੱਖ ਬੰਦਾ ਜੋ ਹਰ ਸਾਲ ਗਰੀਬ ਹੋ ਰਿਹਾ, ਸਿਰਫ ਤੇ ਸਿਰਫ ਆਪਣਾ ਇਲਾਜ ਕਰਵਾਉਣ ਕਰਕੇ। ਇਹ ਕਹਿਣੇ ਗਰੀਬ ਜਿਹੜੇ ਆ ਉਹ ਬਹੁਤ ਘੱਟ ਗਏ, ਐਕਸਟਰੀਮ ਪਾਵਰਟੀ ਦਰ ਬਹੁਤ ਜ਼ਿਆਦਾ ਘਟੀ ਆ। ਇਹ ਸਿਰਫ ਫਿਗਰਾਂ ਨੇ। ਜੋ ਵਰਲਡ ਇਕਨੋਮਿਕ ਫੋਰਮ ਦੀਆਂ ਫਿਗਰਾਂ ਨੇ ਨਾ, ਉਹ ਇਹ ਕਹਿੰਦੀਆਂ ਨੇ ਕਿ ਇੰਡੀਆ ਦੇ ਵਿੱਚ ਕਮਾਈ ਦੀ ਜੋ ਹੈ ਰੇਸ਼ੋ, ਉਹ ਦਸ ਪਰਸੈਂਟ ਬੰਦੇ ਜੋ ਉਤਲੇ ਨੇ, ਉਹਨਾਂ ਦੀ ਕਮਾਈ ਸਤਵੰਜਾ ਪਰਸੈਂਟ, ਸਤਵੰਜਾ ਪਰਸੈਂਟ। ਠੀਕ ਆ, ਹੁਣ ਤੁਸੀਂ ਇਹ ਹਿਸਾਬ ਲਾਓ ਕਿ ਜੋ ਦਸ ਪਰਸੈਂਟ ਬੰਦੇ ਨੇ, ਉਹਨਾਂ ਦੀ ਕਮਾਈ ਸਤਵੰਜਾ ਪਰਸੈਂਟ ਆ ਤੇ ਜੋ ਪੰਜਾਹ ਪਰਸੈਂਟ ਨੇ, ਉਹਨਾਂ ਦੀ ਕਮਾਈ ਤੇਰਾਂ ਪਰਸੈਂਟ ਆ। ਕਿੰਨਾ ਜ਼ਿਆਦਾ ਵਧੀਆ ਆਪਣਾ ਇੰਡੀਆ ਦੇ ਵਿੱਚ ਮਾਹੌਲ ਬਣਾਇਆ ਗਵਰਨਮੈਂਟ ਨੇ। ਪਹਿਲਾਂ ਕਾਂਗਰਸ ਨੇ ਵੀ ਇਦਾਂ ਹੀ ਅਮੀਰ ਕੀਤਾ ਸੀਗਾ, ਜਦੋਂ ਮਨਟੇਕ ਸਿੰਘ ਆਹਲੂਵਾਲੀਆ ਨੇ ਇਹ ਕਿਹਾ ਸੀਗਾ ਕਿ ਜੋ ਬੰਦਾ ਸ਼ਹਿਰ ਦੇ ਵਿੱਚ ਅਠਾਈ ਰੁਪਏ ਤੇ ਪਿੰਡ ਦੇ ਵਿੱਚ ਬਾਈ ਰੁਪਏ ਪੰਜਾਹ ਪੈਸੇ ਕਮਾਉਂਦਾ, ਉਹ ਗਰੀਬ ਨਹੀਂ। ਇਦਾਂ ਦੀਆਂ ਫਿਗਰਾਂ ਮੋਦੀ ਸਰਕਾਰ ਨੇ ਉਹਨੂੰ ਦਿੱਤੀਆਂ ਹੋਣੀਆਂ। ਜਿਹੜਾ ਬੰਦਾ ਥੱਲੇ ਵਾਲਾ ਪੰਜਾਹ ਪਰਸੈਂਟ, ਜਿਹੜਾ ਬੰਦਾ ਉਹ ਤੇਰਾਂ ਪਰਸੈਂਟ ਕਮਾਈ ਆ ਉਹਨੂੰ, ਤੇ ਟੈਕਸ ਕਿੰਨਾ ਭਰਦਾ ਉਹ? ਚੌਂਹਠ ਪਰਸੈਂਟ। ਬਹੁਤ ਵਧੀਆ ਕੰਮ ਗਾ। ਬੇਸ਼ਰਮੀ ਆ ਯਾਰ, ਮਹਾ ਬੇਸ਼ਰਮ ਲੋਕ ਨੇ। ਤੁਸੀਂ ਵੋਟਾਂ ਪਾ ਕੇ ਭੁੱਲ ਕੇ ਜਾਂਦੇ ਹੋ। ਇਸ ਚੀਜ਼ ਤੇ ਹੋਰ ਵੀ ਵੀਡੀਓ ਪਾ ਰਿਹਾ ਮੈਂ। ਧੰਨਵਾਦ।